ਕਿਸਾਨ ਜਥੇਬੰਦੀਆਂ ਦੀ ਸੈਂਟਰ ਸਰਕਾਰ ਦੇ ਮਿਨਿਸਟਰਸ ਦੇ ਨਾਲ ਨੌਵੇਂ ਦੌਰ ਦੀ ਜਿਹੜੀ ਗੱਲਬਾਤ ਹੈ ਖਤਮ ਹੋਈ ਹੈ। ਹੁਣ ਅਸੀਂ ਗੱਲ ਕਰਾਂਗੇ ਆਲ ਇੰਡੀਆ ਕਿਸਾਨ ਸਭਾ ਦੇ ਲੀਡਰ ਮੇਜਰ ਸਿੰਘ ਜੀ ਨਾਲ। ਮੇਜਰ ਸਿੰਘ ਜੀ, ਕੀ ਸਿੱਟਾ ਅਲਟੀਮੇਟਲੀ
ਜੋ ਸਰਕਾਰ ਦੇ ਅੱਜ ਬਿਆਨ ਉਹਦੇ ਤੇ ਪ੍ਰੈਸ ਦੇ ਵਿੱਚ ਸਰਕਾਰ ਨੇ ਉਹੀ ਕੁਝ ਸੋਚਿਆ ਹੋਇਆ ਸੀ। ਆ ਕੇ ਉਹਨਾਂ ਨੇ ਕਿਹਾ ਵੀ ਇਹ ਕਾਨੂੰਨ ਆ ਜਿਹੜੇ ਅਸੀਂ ਸਾਰੇ ਦੇਸ਼ ਦੇ ਕਿਸਾਨਾਂ ਲਈ ਬਣਾਏ ਨੇ, ਇਸ ਲਈ ਇਹਨਾਂ ਕਾਨੂੰਨਾਂ ਨੂੰ ਉਹ ਦੇਸ਼ ਦੇ ਦੂਜੇ ਹਿੱਸਿਆਂ ਦੇ ਜਿਹੜੇ ਕਿਸਾਨ ਹੈਗੇ ਉਹ ਚਾਹੁੰਦੇ ਆ ਕਾਨੂੰਨ ਚੰਗੇ ਆ, ਸਾਡੇ ਭਲੇ ਲਈ ਆ, ਫਾਇਦੇ 'ਚ ਨੇ, ਅਸੀਂ ਇਹਨਾਂ ਨੂੰ ਰੱਦ ਨਹੀਂ ਕਰਾਉਣਾ ਚਾਹੁੰਦੇ। ਇਸ ਲਈ ਸਰਕਾਰ ਕਹਿੰਦੀ ਅਸੀਂ ਇਹਨਾਂ ਨੂੰ ਰੱਦ ਨਹੀਂ ਕਰ ਸਕਦੇ। ਕਿਸਾਨਾਂ ਨੇ ਕਿ ਨੁਮਾਇੰਦਿਆਂ ਨੇ ਕਿਹਾ ਵੀ ਤੁਸੀਂ ਪਹਿਲਾਂ ਸਾਡੇ ਨਾਲ ਗੱਲ ਇਸ ਕਰਕੇ ਕੀਤੀ ਸੀ ਵੀ ਅਸੀਂ ਇਹਨਾਂ ਨੂੰ ਕਾਨੂੰਨਾਂ ਨੂੰ ਰੱਦ ਕਰਨ ਦੀ ਕੋਈ ਪ੍ਰਕਿਰਿਆ ਲੈ ਕੇ ਆਵਾਂਗੇ। ਉਹਨਾਂ ਕਿਹਾ ਵੀ ਇਹਨਾਂ ਨੂੰ ਰੱਦ ਕਰਨਾ ਸਾਡੇ ਲਈ ਮੁਸ਼ਕਲ ਹੈ। ਉਸ ਤੇ ਜਦੋਂ ਡੈਡਲਾਕ ਹੋਇਆ, ਸਰਕਾਰ ਉੱਠ ਕੇ ਚਲੀ ਗਈ ਵੀ ਅਸੀਂ ਕੁਝ ਵਿਚਾਰ ਲਈਏ। ਵਿਚਾਰਨ ਤੋਂ ਬਾਅਦ ਜਦੋਂ ਦੁਬਾਰਾ ਆਏ, ਉਹਨਾਂ ਪ੍ਰਪੋਜ਼ਲ ਰੱਖੀ ਵੀ ਕੋਈ ਛੋਟੀ ਕਮੇਟੀ ਬਣਾ ਲਈਏ ਜਿਹਦੇ ਵਿੱਚ ਆਪਾਂ ਬਹਿ ਕੇ ਵਿਚਾਰ ਸਕੀਏ। ਕਿਸਾਨਾਂ ਨੇ ਇਹ ਗੱਲ ਤੇ ਕਿਹਾ ਵੀ ਇਹਨਾਂ ਗੱਲਾਂ ਨੂੰ ਅਸੀਂ ਉਰੇ ਕੋਈ ਫੈਸਲਾ ਨਹੀਂ ਕਰ ਸਕਦੇ। ਸਰਕਾਰ ਨੇ ਦੁਬਾਰਾ ਇਹ ਰਿਕੁਐਸਟ ਕੀਤੀ ਵੀ ਇਹ ਕਾਨੂੰਨਾਂ ਦੀ ਪ੍ਰਕਿਰਿਆ ਨੂੰ ਜਾਰੀ ਰੱਖਣ ਲਈ ਅਸੀਂ ਵੀ ਵਿਚਾਰਾਂਗੇ, ਤੁਸੀਂ ਵੀ 15 ਤਰੀਕ ਨੂੰ ਦੁਬਾਰਾ ਗੱਲ ਕਰਨੀ ਚਾਹੁੰਦੇ ਆ। ਕਿਸਾਨਾਂ ਦੇ ਨੁਮਾਇੰਦਿਆਂ ਨੇ ਕਿਹਾ ਵੀ ਅਸੀਂ ਦੁਬਾਰਾ ਆਪਣੀ ਗੱਲਬਾਤ ਵਿਚਾਰਾਂਗੇ, ਵਿਚਾਰ ਕੇ 15 ਤਰੀਕ ਦਾ ਫੈਸਲਾ ਕਰਾਂਗੇ ਦੁਬਾਰਾ ਉਹਦੇ।
ਕੋਈ ਇਸ ਤਰੀਕੇ ਦੀ ਗੱਲ ਵੀ ਮੀਟਿੰਗ ਦੇ ਵਿੱਚ ਹੋਈ? ਤੁਸੀਂ ਜਥੇਬੰਦੀਆਂ ਨੇ ਕਿਹਾ ਮੰਤਰੀਆਂ ਨੂੰ ਕਿ ਜਾਂ ਤਾਂ ਕਾਨੂੰਨ ਰੱਦ ਕਰੋ ਜਾਂ ਸਾਨੂੰ ਗੋਲੀ ਮਾਰ ਦਿਓ।
ਨਹੀਂ, ਦੇਖੋ, ਇਦਾਂ ਦੀਆਂ ਗੱਲਾਂ ਤਾਂ ਨਹੀਂ। ਉਹ ਇਦਾਂ ਜ਼ਰੂਰ ਗੁੱਸੇ 'ਚ ਕਿਸਾਨਾਂ ਨੇ ਕਿਹਾ ਵੀ ਕਿਸਾਨ 70 ਤੋਂ ਵੱਧ ਕਿਸਾਨ ਮਰ ਗਏ, ਠੰਡ ਦੇ ਵਿੱਚ ਬੈਠੇ ਮਰ ਰਹੇ ਹੈਗੇ, ਤੁਸੀਂ ਸਾਨੂੰ ਠੰਡ 'ਚ ਮਾਰਨ ਦੀ ਬਜਾਏ ਉਦਾਂ ਮਾਰ ਦਿਓ ਜੇ ਮਾਰਨਾ, ਕਿਸਾਨ ਪਰ ਉੱਠ ਕੇ ਨਹੀਂ ਜਾਣਗੇ, ਚਾਹੇ ਸਰਕਾਰ ਕੁਝ ਵੀ ਮਰਜ਼ੀ ਕਰੇ। ਇਹ ਸਖਤ ਕਿਸਾਨਾਂ 'ਚ ਗੁੱਸਾ ਹੈਗਾ।
ਸਾਡੇ ਨਾਲ ਨੇ ਮੁਕੇਸ਼ ਚੰਦਰਾ ਜੀ, ਦੁਆਬਾ ਕਿਸਾਨ ਯੂਨੀਅਨ ਦੇ ਪ੍ਰੈਜ਼ੀਡੈਂਟ ਨੇ। ਨੌਵੇਂ ਦੌਰ ਦੀ ਗੱਲਬਾਤ ਜਿਹੜੀ ਹੈ ਕਿਸਾਨ ਜਥੇਬੰਦੀਆਂ ਦੀ ਹੁਣੇ ਹੁਣੇ ਖਤਮ ਹੋਈ ਹੈ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ। ਮੁਕੇਸ਼ ਜੀ, ਅਲਟੀਮੇਟਲੀ ਇੱਕ ਵਾਰ ਫੇਰ ਗੱਲਬਾਤ ਜਿਹੜਾ ਹੈ ਬੇਸਿੱਟਾ ਰਹੀ ਹੈ।
ਲੱਗਦਾ ਜੀ ਸਰਕਾਰ ਜਿਹੜੀ ਅਜੇ ਤੱਕ ਕਿਸਾਨਾਂ ਦੀਆਂ ਜੋ ਮੌਤਾਂ ਹੋ ਰਹੀਆਂ ਜਾਂ ਹੋਰ ਹੋ ਰਿਹਾ, ਇਹਨੂੰ ਅੰਦੋਲਨ ਨੂੰ ਸੀਰੀਅਸ ਨਹੀਂ ਲੈ ਰਹੀ। ਇੰਨਾ ਦੇਖੋ, ਕਈ ਵਾਰੀ ਇਹ ਮੀਟਿੰਗਾਂ ਦਾ ਦੌਰ ਚੱਲ ਚੁੱਕਾ, ਅੱਜ ਫਿਰ ਕਾਫੀ ਸਮਾਂ ਇਸ ਗੱਲ ਤੇ ਲੰਘਾ ਦਿੱਤਾ ਵੀ ਤੁਸੀਂ ਇਹਤੇ ਜੀ ਦੁਬਾਰਾ ਛੋਟੀ ਕਮੇਟੀ ਬਣਾਓ ਜਾਂ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਭੇਜ ਕੇ ਉਹਦੇ ਤੇ ਜਾ ਕੇ ਜੋ ਸੁਪਰੀਮ ਕੋਰਟ ਫੈਸਲਾ ਦਊਗੀ। ਅਸੀਂ ਸਰਕਾਰ ਵੱਲੋਂ ਬੇਨਤੀ ਕਰਾਂਗੇ ਵੀ ਸੁਪਰੀਮ ਕੋਰਟ ਡੇ ਬਾਈ ਡੇ ਤੇ ਸੁਣਵਾਈ ਕਰੇ। ਰਾਜੇਵਾਲ ਸਾਹਿਬ ਨੇ ਉਹਦੇ ਵਿੱਚ ਸਖਤ ਉਹਦਾ ਜਵਾਬ ਦਿੱਤਾ ਵੀ ਚਾਹੇ ਕਿਸੇ ਤਰ੍ਹਾਂ ਦਾ ਵੀ ਜਵਾਬ ਸੁਪਰੀਮ ਕੋਰਟ ਦੇਵੇ, ਸਾਡਾ ਅੰਦੋਲਨ ਖਤਮ ਨਹੀਂ ਹੋਊਗਾ ਜਦੋਂ ਤੱਕ ਤਿੰਨ ਜਿਹੜੇ ਕਾਲੇ ਕਾਨੂੰਨ ਆ ਉਹ ਰੱਦ ਨਹੀਂ ਹੁੰਦੇ।
ਤੇ ਹੁਣ ਕੀ ਨੈਕਸਟ ਡੇਟ 15 ਤਰੀਕ ਦਿੱਤੀ ਗਈ ਹੈ, ਜਥੇਬੰਦੀਆਂ ਵੱਲੋਂ ਕੀ ਪਲਾਨ ਕੀਤਾ ਜਾ ਰਿਹਾ ਹੈ?
ਤਿਆਰੀ ਉਧਰ ਧਿਆਨ ਦਿੱਤਾ ਜਾਊਗਾ ਜੀ।
ਕੀ ਲੱਗਦਾ ਅੱਜ ਦੀ ਮੀਟਿੰਗ ਤੋਂ ਸਰਕਾਰ ਦਾ ਰੁਖ? ਇੱਕ ਵਾਰੀ ਤਾਂ ਕਾਫੀ ਤਲਖੀ ਵੀ ਹੋਈ ਸੀਗੀ, ਕਹਿੰਦੇ ਲੀਡਰਾਂ ਨੇ ਤਾਂ ਇੰਨਾ ਵੀ ਕਹਿਤਾ ਕਿ ਤੁਸੀਂ ਕਾਨੂੰਨ ਰੱਦ ਕਰਨੇ ਆ ਤਾਂ ਕਰੋ, ਨਹੀਂ ਤਾਂ ਸਾਨੂੰ ਗੋਲੀ ਮਾਰ ਦਿਓ, ਤੇ ਮੰਤਰੀ ਉਸ ਤੋਂ ਬਾਅਦ ਉੱਠ ਕੇ ਚਲੇ ਗਏ ਸੀਗੇ ਆਪਣੀ ਡਿਸਕਸ ਕਰਨ ਵਾਸਤੇ। ਕੀ ਲੱਗਦਾ ਅਗਲੇ ਵਾਸਤੇ ਤੁਹਾਨੂੰ?
ਦੇਖੋ, ਹੋਰ ਅਸੀਂ ਵੀ ਹੁਣ ਜਿੱਦਾਂ ਦੇ ਉਹ ਸਾਡੇ ਲਈ ਕਾਨੂੰਨ ਜੇ ਲਾਗੂ ਰਹਿੰਦੇ ਆ, ਇਹ ਵੀ ਸਾਡੇ ਮੌਤ ਦੇ ਵਾਰੰਟ ਆ, ਉਹਦੇ ਨਾਲੋਂ ਤਾਂ ਸਾਨੂੰ ਇਹ ਗੋਲੀ ਮਾਰ ਦੇਣੀ ਆ ਵੀ ਅਸੀਂ ਵੀ ਲੋਕਾਂ ਨੂੰ ਜਾ ਕੇ ਪਤਾ ਤਾਂ ਲੱਗੂਗਾ ਵੀ ਸਾਡੇ ਆਗੂ ਸਾਡੇ ਕੁਝ ਕਰ ਰਹੇ ਆ, ਤਾਂ ਅਸੀਂ ਲੜ ਕੇ ਮਰਨਾ ਪਸੰਦ ਕਰਾਂਗੇ।
ਦੀਪ ਸਿੰਘ ਵਾਲਾ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਨੇ, ਉਹਨਾਂ ਤੋਂ ਪੁੱਛਾਂਗੇ ਅੱਜ ਦੀ ਮੀਟਿੰਗ ਦਾ। ਰਜਿੰਦਰ ਜੀ, ਮੀਟਿੰਗ ਇੱਕ ਵਾਰ ਫਿਰ ਫਰਟਾਈਲ ਰਹੀ, ਬੇਸਿੱਟਾ ਰਹੀ?
ਬਿਲਕੁਲ ਜੀ, ਅੱਜ ਦੀ ਮੀਟਿੰਗ ਬਿਲਕੁਲ ਬੇਸਿੱਟਾ ਰਹੀ ਆ।
ਕੇਂਦਰ ਦੀ ਜਿਹੜੀ ਇਹ ਸਰਕਾਰ ਆ, ਤਾਨਾਸ਼ਾਹ ਸਰਕਾਰ ਆ, ਹਿਟਲਰ ਦੇ ਕਦਮਾਂ ਤੇ ਚੱਲਣ ਵਾਲੀ ਸਰਕਾਰ ਆ। ਤੁਸੀਂ ਦੇਖੋ ਕਿ ਕੁਛ ਵਾਸ਼ਿੰਗਟਨ ਦੇ ਵਿੱਚ ਵਾਪਰਦਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਟਵੀਟ ਕਰਦੇ ਆ, ਇਸ 70 ਕਿਸਾਨ ਸ਼ਹੀਦ ਹੋ ਜਾਂਦੇ ਤੇ ਪ੍ਰਧਾਨ ਮੰਤਰੀ ਇੱਕ ਸਿੰਗਲ ਸ਼ਬਦ ਵੀ ਜਿਹੜਾ ਉਹ ਨਹੀਂ ਬੋਲਦੇ, ਜਿਸ ਤੋਂ ਤੈਅ ਆ ਕਿ ਸਰਕਾਰ ਲੋਕ ਵਿਰੋਧੀ ਆ, ਲੋਕਾਂ ਦੀ ਦੁਸ਼ਮਣ ਆ ਔਰ ਇਸ ਤਰ੍ਹਾਂ ਦੀ ਸਰਕਾਰ ਨੂੰ ਝੁਕਾਉਣ ਵਾਸਤੇ ਇਤਿਹਾਸ ਸਿਰਜਣ ਦੀ ਜ਼ਰੂਰਤ ਹੁੰਦੀ ਆ ਤੇ ਉਹ ਇਤਿਹਾਸ 26 ਜਨਵਰੀ ਨੂੰ ਸਿਰਜਿਆ ਜਾਊਗਾ ਤੇ ਸਰਕਾਰ ਝੁਕਾਈ ਜਾਊਗੀ।
ਤੇ ਸਰਕਾਰ ਵੱਲੋਂ ਕਿਸੇ ਨਾ ਕਿਸੇ ਕੋਸ਼ਿਸ਼ ਕੀਤੀ ਗਈ ਕਿ ਕੋਰਟ ਦੇ ਪਾਲੇ 'ਚ ਸਾਰੀ ਗੇਮ ਸੁੱਟੀ ਜਾਏ। ਕਿਸਾਨਾਂ ਨੇ ਕਿੱਦਾਂ ਇਸ ਚੀਜ਼ ਨੂੰ ਕਾਊਂਟਰ ਕੀਤਾ ਮੀਟਿੰਗ ਦੇ ਵਿੱਚ?
ਦੇਖੋ, ਅਸੀਂ ਤੈਅ ਕਰ ਚੁੱਕੇ ਆ, ਕੁਝ ਵੀ ਹੋਵੇ, ਭਾਵੇਂ ਸੁਪਰੀਮ ਕੋਰਟ ਹੋਵੇ, ਕੋਈ ਦੁਨੀਆ ਦੀ ਤਾਕਤ ਆ ਜੇ, ਜਿੰਨਾ ਚਿਰ ਕਾਨੂੰਨ ਰੱਦ ਨਹੀਂ ਹੁੰਦੇ ਇੱਕ ਇੰਚ ਵੀ ਪਿੱਛੇ ਜਿਹੜਾ ਉਹ ਨਹੀਂ ਹਟਾਂਗੇ, ਇਹ ਗੱਲ ਤੈਅ ਆ।
ਮੀਟਿੰਗ ਦੇ ਵਿੱਚ ਕਿਤੇ ਇਹ ਵੀ ਗੱਲ ਆ ਗਈ ਸੀਗੀ, ਕਿਸਾਨਾਂ ਨੇ ਇਹ ਕਹਿਤਾ ਸੀ ਮੰਤਰੀਆਂ ਨੂੰ ਕਿ ਜਾਂ ਤਾਂ ਕਾਨੂੰਨ ਰੱਦ ਹੋਣਗੇ ਜਾਂ ਕਿਸਾਨਾਂ ਨੂੰ ਸਾਨੂੰ ਗੋਲੀਆਂ ਮਾਰ ਦਿਓ ਤੁਸੀਂ।
ਉਹ ਤਾਂ ਤੈਅ ਹੀ ਆ, ਜਾਂ ਸਾਡੀਆਂ ਲਾਸ਼ਾਂ ਵਾਪਸ ਜਾਣਗੀਆਂ ਜਾਂ ਅਸੀਂ ਨਗਾਰੇ ਵਜਾਉਂਦੇ ਵਾਪਸ ਜਾਵਾਂਗੇ। ਇਹ ਤਾਂ ਬਹੁਤ ਚਿਰ ਦਾ ਕਹਿ ਚੁੱਕੇ ਹਾਂ ਅਸੀਂ।
ਤੇ ਹੁਣ ਅੰਦੋਲਨ ਦੀ ਕੀ ਰੂਪਰੇਖਾ ਰਹੇਗੀ? ਇੱਕ ਤਾਂ 26 ਦਾ ਤੁਹਾਡਾ ਮਾਰਚ ਹੈਗਾ ਤੇ 15 ਦੀ ਮੀਟਿੰਗ ਤੋਂ ਪਹਿਲੇ ਕੁਝ ਪਲਾਨ ਕਰਨਗੇ ਤੁਸੀਂ?
ਬਿਲਕੁਲ ਜੀ, ਅਸੀਂ ਪਲਾਨ ਕਰਾਂਗੇ ਕਿ 26 ਦਾ ਮਾਰਚ ਸਫਲ ਕਿਵੇਂ ਕਰਨਾ। ਪੰਜਾਬ 'ਚ ਅਸੀਂ ਵਲੰਟੀਅਰ ਭਰਤੀ ਕਰ ਰਹੇ ਹਾਂ ਔਰ ਕਿਰਤੀ ਕਿਸਾਨ ਯੂਨੀਅਨ ਨੇ ਸ਼ੁਰੂ ਕਰਤਾ, ਬਾਕੀ ਜਥੇਬੰਦੀਆਂ ਸ਼ੁਰੂ ਕਰਨਗੀਆਂ ਔਰ ਹਜ਼ਾਰਾਂ ਜਿਹੜੇ ਨੌਜਵਾਨ ਆ ਉਹ ਭਰਤੀ ਹੋ ਚੁੱਕੇ ਆ 26 ਦੇ ਮਾਰਚ ਵਾਸਤੇ।
15
ਜੀ, ਅਸੀਂ ਗੱਲਬਾਤ ਤੋਂ ਕਦੇ ਨਹੀਂ ਭੱਜਦੇਗੇ, ਪਰ ਅੰਦੋਲਨ ਤੇ ਸਾਡੀ ਸਾਰੀ ਟੇਕ ਆ।
ਤੇ 26 ਨੂੰ ਦਿੱਲੀ ਦੀਆਂ ਸੜਕਾਂ ਤੇ ਟਰੈਕਟਰ ਮਾਰਚ ਕੀਤਾ ਜਾਏਗਾ, ਪਰੇਡ ਕੀਤੀ ਜਾਏਗੀ?
ਬਿਲਕੁਲ ਜੀ, ਦਿੱਲੀ ਦੀਆਂ ਸੜਕਾਂ ਨਹੀਂ, ਦਿੱਲੀ ਦੇ ਸ਼ਹਿਰ ਦੀਆਂ ਸੜਕਾਂ ਤੇ ਤੁਸੀਂ ਦੇਖੋਗੇ ਇਤਿਹਾਸ ਸਿਰਜਿਆ ਜਾਊਗਾ।
ਜੀ, ਇਹ ਸੀਗੇ ਰਾਜਿੰਦਰ ਸਿੰਘ ਜੀ ਦੀਪ ਸਿੰਘ ਵਾਲਾ, ਕਿਰਤੀ ਕਿਸਾਨ ਯੂਨੀਅਨ ਦੇ ਆਗੂ, ਹੁਣੇ ਹੁਣੇ ਮੀਟਿੰਗ ਅਟੈਂਡ ਕਰਕੇ ਆਏ ਨੇ ਤੇ ਸਾਫ਼ ਕਹਿ ਰਹੇ ਨੇ ਕਿ ਬੇਸ਼ੱਕ ਜਿਹੜਾ ਹੈ ਸਰਕਾਰ ਜਿਹੜਾ ਹੈ ਅੜੀ ਹੋਈ ਹੈ, ਪਰ ਇਹਨਾਂ ਨੇ ਵੀ ਇਰਾਦੇ ਪੱਕੇ ਰੱਖੇ ਨੇ ਤੇ 26 ਤਰੀਕ ਦੇ ਜਿਹੜਾ ਟਰੈਕਟਰ ਪਰੇਡ ਹੈ ਉਸ ਦੀ ਤਿਆਰੀਆਂ ਜਿਹੜੇ ਨੇ ਕਰ ਰਹੇ ਨੇ। ਪਰ 15 ਤਰੀਕ ਦੀ ਮੀਟਿੰਗ ਜਿਹੜਾ ਹੈ ਉਸ ਦੇ ਵਿੱਚ ਵੀ, ਉਸ ਦੇ ਦੌਰਾਨ ਵੀ, ਇਸ ਪੀਰੀਅਡ 'ਚ ਵੀ ਇਹ ਕੁਝ ਨਾ ਕੁਝ ਜਿਹੜਾ ਨੇ ਪਲਾਨ ਕਰਨਗੀਆਂ ਜਥੇਬੰਦੀਆਂ ਆਪਣੇ ਅੰਦੋਲਨ ਨੂੰ ਹੋਰ ਤਿੱਖਾ ਕਰਨ ਵਾਸਤੇ। ਸਾਡੇ ਨਾਲ ਨੇ ਬਲਕਿਰਨ ਸਿੰਘ ਜੀ, ਆਲ ਇੰਡੀਆ ਕਿਸਾਨ ਸਭਾ ਦੇ ਲੀਡਰ ਨੇ, ਉਹਨਾਂ ਨਾਲ ਗੱਲ ਕਰਾਂਗੇ ਅੱਜ ਦੀ ਮੀਟਿੰਗ ਦਾ ਸਿੱਟਾ ਕੀ ਹੈ। ਬਲਕਰਨ ਜੀ, ਮੀਟਿੰਗ ਜਿਹੜਾ ਹੈ ਬੇਸਿੱਟਾ ਰਹੀ ਹੈ, ਕੀ ਲੱਗਦਾ ਹੈ ਸਰਕਾਰ ਦੇ ਰੁਖ ਤੋਂ? ਹੁਣ 15 ਤਰੀਕ ਨੂੰ ਦੁਬਾਰਾ ਮੀਟਿੰਗ ਰੱਖੀ ਹੈ।
ਮੈਂ ਬਲਕਰਨ ਸਿੰਘ ਬਰਾੜ, ਸਟੇਟ ਪ੍ਰੈਜ਼ੀਡੈਂਟ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਦੀ ਜਿਹੜੀ ਮੀਟਿੰਗ ਹੈ ਉਹ ਬੇਸਿੱਟਾ ਰਹੀ ਹੈ ਸਰਕਾਰ ਦੇ ਰਵੱਈਏ ਕਾਰਨ, ਪਰ ਅਗਲੀ ਮੀਟਿੰਗ 15 ਨੂੰ ਹੋਣੀ ਹੈ, ਉਹ ਵੀ ਸਰਕਾਰ ਨੇ ਤਾਂ ਬਚ ਗਏ ਕਿਉਂਕਿ ਸਰਕਾਰ ਹੈ ਜਿਹੜੀ ਉਹ ਪਰ ਤੋਲ ਰਹੀ ਹੈ। ਉਹ ਹਲੇ ਵੀ ਆਪਣੀਆਂ ਜਿਹੜੀਆਂ ਨੀਤੀਆਂ, ਜਿਵੇਂ ਮੈਂ ਪਹਿਲਾਂ ਵੀ ਆਪਾਂ ਨੂੰ ਤੁਹਾਡੇ ਨਾਲ ਗੱਲਬਾਤ ਕਰਦਿਆਂ ਮੈਂ ਕਿਹਾ ਵੀ ਉਹ ਅੰਦੋਲਨ ਨੂੰ ਖਤਮ ਕਰਨਾ ਚਾਹੁੰਦੀ ਹੈ, ਡੀਰੇਲ ਕਰਨਾ ਚਾਹੁੰਦੀ ਹੈ, ਖਰੀਦਣਾ ਚਾਹੁੰਦੀ ਹੈ, ਪ੍ਰੈਸ਼ਰਾਈਜ਼ ਕਰਨਾ ਚਾਹੁੰਦੀ ਹੈ, ਖੰਡਾਉਣਾ ਚਾਹੁੰਦੀ ਹੈ। ਵਾਰ-ਵਾਰ ਕਮੇਟੀ ਦੀ ਗੱਲ ਕਰ ਰਹੀ ਹੈ ਉਹ, 5 ਮੈਂਬਰੀ ਕਮੇਟੀ ਬਣਾਓ, ਜਿਹੜੀ ਅਸੀਂ ਪਹਿਲਾਂ ਹੀ ਰੱਦ ਕਰ ਚੁੱਕੇ ਹਾਂ, ਨਾ ਉਹ ਬਣਨੀ ਹੈ ਨਾ ਅਸੀਂ ਬਣਾਉਣੀ ਹੈ। ਦੂਜੀ ਗੱਲ, ਕਦੇ ਕੋਰਟ 'ਚ ਮੰਨਣਾ ਚਾਹੀਦਾ ਆਪਾਂ ਨੂੰ, ਕੋਰਟ ਦਾ ਖਿਆਲ ਹੋਣਾ ਚਾਹੀਦਾ ਹੈ, ਕੋਰਟ 'ਚ ਜਾਣਾ ਚਾਹੀਦਾ ਵਿੰਗੇ ਟੇਢੇ ਤਰੀਕੇ ਦੇ ਨਾਲ। ਜੇ ਕੋਰਟ ਜਥੇਬੰਦੀਆਂ ਨੇ ਜਾਣਾ ਜਾਂ ਨਾ ਜਾਣਾ, ਉਹ ਸਰਕਾਰ ਦੇ ਕਹਿਣ ਤੇ ਨਹੀਂ ਜਾਣਾ, ਉਹ ਅਸੀਂ ਫੈਸਲਾ ਆਪਦਾ ਆਪ ਕਰਨਾ। ਇਹ ਅਸੀਂ ਜਿੱਥੇ ਸਮਝਦੇ ਹਾਂ ਵੀ ਸਰਕਾਰ ਅੰਦੋਲਨ ਨੂੰ ਇਸ ਤਰ੍ਹਾਂ ਡੀਰੇਲ ਕਰਨਾ ਚਾਹੁੰਦੀ ਹੈ, ਲੋਕਾਂ ਨੂੰ ਖੰਡਾਉਣਾ ਚਾਹੁੰਦੀ ਹੈ, ਪਰ ਜਥੇਬੰਦੀਆਂ ਜਿਹੜੀਆਂ, ਇੱਕ ਤੀਜੀ ਗੱਲ ਉਹਨਾਂ ਨੇ ਇਹ ਕਹੀ ਹੈ ਵੀ ਸਟੇਟਾਂ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਇਸ ਕਾਨੂੰਨ ਦੇ ਹੱਕ ਦੇ ਵਿੱਚ ਹੈ।
ਪਰ ਅਸੀਂ ਇਹ ਕਹਿੰਦੇ ਆ ਵੀ 40 ਕਿਸਾਨ ਜਥੇਬੰਦੀਆਂ ਜਿਹੜੀ ਇਸ ਲੀਡਰਸ਼ਿਪ ਹੈ ਉਹ ਕਿਸਾਨ ਮੋਰਚੇ ਦੀ ਅਗਵਾਈ ਕਰ ਰਹੀ ਹੈ ਤੇ 450 ਪਲੱਸ ਕਿਸਾਨ ਜਥੇਬੰਦੀਆਂ ਇਹਨਾਂ ਮੋਰਚਿਆਂ ਦੇ ਵਿੱਚ ਸ਼ਾਮਲ ਹੈ, ਜਿਹੜੀਆਂ ਸਾਡੇ ਨਾਲ ਰਜਿਸਟਰਡ ਨੇ ਬਕਾਇਦਾ ਤੌਰ ਤੇ, ਜਿਨ੍ਹਾਂ ਨੇ ਸਾਨੂੰ ਸਪਸ਼ਟ ਤੌਰ ਤੇ ਕਿਹਾ ਹੋਇਆ ਇਹ ਇਹਨਾਂ ਪਾਲਿਸੀਆਂ ਨੂੰ ਮੰਨ ਰਹੀਆਂ ਨੇ ਸਾਡੀਆਂ ਨੂੰ। ਤੇ ਮੈਨੂੰ ਨਹੀਂ ਪਤਾ ਵੀ ਦੂਜੀਆਂ ਸਟੇਟਾਂ ਦੇ ਵਿੱਚ ਇਹੋ ਜਿਹੀਆਂ ਕਿਹੜੀਆਂ ਜਥੇਬੰਦੀਆਂ ਜੰਮ ਪਈਆਂ ਜਿਨ੍ਹਾਂ ਨੂੰ ਲੈ ਕੇ ਸਰਕਾਰ ਕਹਿ ਰਹੀ ਹੈ ਵੀ ਉਹ ਕਹਿ ਰਹੀਆਂ ਵੀ ਕਾਨੂੰਨ ਨਹੀਂ ਰਿਪੀਲ ਕਰਨੇ ਤੇ ਸੋਧਾਂ ਤਾਂ ਕੀਤੀਆਂ ਜਾ ਸਕਦੀਆਂ। ਇਹ ਸਰਕਾਰ ਹੈ ਜਿਹੜੀ ਉਹ ਸਮਾਂ ਪਾਸ ਕਰ ਰਹੀ ਹੈ ਤੇ ਉਹ ਅੰਦੋਲਨ ਨੂੰ ਖੰਡਾਉਣਾ ਚਾਹੁੰਦੀ ਹੈ, ਟਾਈਮ ਪਾਸ ਕਰਕੇ ਇਹਨੂੰ ਲੇਟ ਕਰਨਾ ਚਾਹੁੰਦੀ ਹੈ। ਕੋਰਟ ਬੰਨੀ ਵੀ ਵੇਖ ਰਹੀ ਹੈ, ਜੇ ਕੁਛ ਉਹਨਾਂ ਨੂੰ ਆਇਆ ਵੀ ਜੇ ਕੁਛ ਹੁੰਦਾ ਵੀ ਆ ਵਾਪਸ ਕਰਾਉਣ ਕਰਨ ਦਾ ਤਾਂ ਆਪੇ ਕੋਰਟ ਕਰੇ ਜਾਂ ਨਾ ਕਰੇ, ਪਰ ਅਸੀਂ ਕੋਰਟ ਦੇ ਵਿੱਚ ਜਾਣਾ ਜਾਂ ਨਾ ਜਾਣਾ ਸਰਕਾਰ ਦੇ ਕਹਿਣ ਤੇ ਨਹੀਂ ਜਾਣਾ, ਅਸੀਂ ਫੈਸਲਾ ਜਥੇਬੰਦੀਆਂ ਨੇ ਰਲ ਕੇ ਲੈਣਾ ਹੈ। ਕੱਲ੍ਹ ਨੂੰ ਅਸੀਂ ਮੀਟਿੰਗ ਕਰ ਰਹੇ ਹਾਂ, ਅਗਲਾ ਸੰਘਰਸ਼ ਕੀ ਹੋਊਗਾ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੀ ਕੀ ਕਰਨਾ ਹੈ ਜਾਂ ਕੀ ਰਣਨੀਤੀ ਹੋਊਗੀ ਸਾਡੀ। ਇਸ ਗੱਲ ਕਰਕੇ ਅਸੀਂ ਸਰਕਾਰ ਨੂੰ ਮੈਂ ਫਿਰ ਅਪੀਲ ਕਰਨੀ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਉਸ ਨੂੰ ਲੋਕਾਂ ਦੀ ਆਵਾਜ਼ ਹੈ ਜਿਹੜੀ, ਜਿਹੜਾ ਅੰਦੋਲਨ ਕਦੇ ਪੰਜਾਬ ਤੋਂ ਤੁਰਿਆ ਸੀ ਅੱਜ ਸਾਰੇ ਦੇਸ਼ ਦੇ ਵਿੱਚ ਅੰਦੋਲਨ ਉਹ ਫੈਲ ਚੁੱਕਿਆ ਹੈ ਤੇ ਵੱਧ ਰਿਹਾ ਅੱਗੇ। ਆਂਧਰਾ ਤੋਂ, ਕਰਨਾਟਕਾ ਤੋਂ, ਮਹਾਰਾਸ਼ਟਰ ਤੋਂ ਜਥੇ ਆ ਰਹੇ ਹੈ, ਵੱਖ-ਵੱਖ ਰਾਜਧਾਨੀਆਂ 'ਚ ਵੀ ਅੰਦੋਲਨ ਹੋ ਰਿਹਾ ਤੇ ਸਰਕਾਰ ਹੈ ਜਿਹੜੀ ਉਸ ਨੂੰ ਹਲੇ ਵੀ ਸਮਝ ਜਾਣਾ ਚਾਹੀਦਾ।
MSP ਦੇ ਇਸ਼ੂ ਤੇ ਵੀ ਕੋਈ ਗੱਲਬਾਤ ਹੋਈ ਹੈ?
MSP ਦਾ ਇਸ਼ੂ ਵੀ ਉਹੀ ਹੈ। MSP ਦੇ ਇਸ਼ੂ ਤੇ ਸਰਕਾਰ ਪਹਿਲਾਂ ਤੋਂ ਜੋ ਮੁੱਢੋਂ ਬਹਾਨੇ ਬਣਾ ਰਹੀ ਹੈ ਵੀ ਇਹ ਖਰਚਾ ਹੋ ਜਾਊਗਾ ਜੀ, ਬਹੁਤ ਵੱਡਾ ਬਜਟ ਹੋਊਗਾ, ਜਿਵੇਂ ਕਿ ਅਕਸਰ ਹੀ ਹੁੰਦਾ ਹੈ। ਪਰ ਅਸੀਂ ਇਹ ਗੱਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਜਿਹੜਾ ਇਹ ਬਜਟ ਹੈ, ਅਸੀਂ ਤਾਂ ਮਿਨੀਮਮ ਸਪੋਰਟਸ ਪ੍ਰਾਈਜ਼ ਹੈ ਜਿਹੜੀ ਉਹ ਮੰਗ ਰਹੇ ਹਾਂ ਨਾ, ਲਾਭ ਵਾਲਾ ਭਾਅ ਤਾਂ ਹਲੇ ਮੰਗ ਹੀ ਨਹੀਂ ਰਹੇ। ਡਾਕਟਰ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਤਾਂ ਹਜੇ ਪਾਰਲੀਮੈਂਟ ਦੀ ਮੇਜ਼ ਤੇ ਪਈਆਂ, ਸਰਕਾਰ ਜਵਾਬ ਦੇ ਚੁੱਕੀ ਹੈ ਸੁਪਰੀਮ ਕੋਰਟ ਦੇ ਵਿੱਚ, ਤੇ ਅਸੀਂ ਮਿਨੀਮਮ ਸਪੋਰਟ ਪ੍ਰਾਈਜ਼ ਮੰਗ ਰਹੇ ਹਾਂ ਜਿਹੜੀ ਘੱਟ ਤੋਂ ਘੱਟ ਮਤਲਬ ਕਿ ਦਿੱਤੀ ਜਾਂਦੀ ਹੈ ਕਿਸਾਨ ਨੂੰ। ਤੇ ਕੀ ਕਿਸਾਨ ਦਾ ਉਹ ਵੀ ਲੀਗਲ ਰਾਈਟ ਨਹੀਂ ਹੋ ਸਕਦਾਗਾ ਵੀ ਉਸ ਦਿਨ ਰਾਤ ਆਪਦੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਸਾਰੀਆਂ ਜਿਨਸਾਂ ਜਿਹੜੀਆਂ ਉਹ ਪੈਦਾ ਕਰਦਾ, ਲੋਕਾਂ ਦਾ ਢਿੱਡ ਭਰਦਾ। ਇਸ ਗੱਲ ਕਰਕੇ ਸਰਕਾਰ ਨੂੰ ਇਹ ਤਿੰਨੇ ਕਾਨੂੰਨ ਰਿਪੀਲ ਕਰਨੇ ਪੈਣਗੇ, ਕਰਵਾ ਕੇ ਜਾਵਾਂਗੇ ਤੇ MSP ਦਾ ਲੀਗਲ ਰਾਈਟ ਹੈ ਜਿਹੜਾ ਉਹ ਵੀ ਅਸੀਂ ਬਣਵਾ ਕੇ ਰਵਾਂਗੇ।
ਇੱਕ ਬੇਸਿੱਟਾ ਨਹੀਂ, ਖਾਸੇ ਬੇਸਿੱਟਾ ਰਹੀ ਹੈਗੀ। ਮਤਲਬ ਅਸੀਂ ਸਾਡੇ ਜਿਹੜਾ ਬੁਲਾਰੇ ਨੇ ਉਹਨਾਂ ਨੇ ਗੱਲ ਰੱਖਤੀ, ਅਸੀਂ ਜਿੰਨਾ ਚਿਰ ਤਿੰਨੇ ਕਾਨੂੰਨ ਰੱਦ ਨਹੀਂ ਕਰਦੇ ਅਸੀਂ ਕੋਈ ਗੱਲ ਨਹੀਂ ਮੰਨਾਂਗੇ। ਉੱਥੇ ਉਹ ਚਾਹੁੰਦੇ ਸੀ ਵੀ ਖੇਤੀ ਕਾਨੂੰਨ ਦੀ ਗੱਲ ਤੋਰ ਲਈਏ, ਖੇਤੀਬਾੜੀ ਮੰਤਰੀ ਚਾਹੁੰਦਾ ਸੀ। ਅਸੀਂ ਸਪਸ਼ਟ ਜਵਾਬ ਦੇ ਦਿੱਤਾ ਵੀ ਬਿਲਕੁਲ ਨਹੀਂ। ਫਿਰ ਉਹ ਚਲੇ ਗਏ, ਫਿਰ ਉਹ ਆਏ ਮੇਰਾ ਖਿਆਲ ਸਵਾ ਘੰਟੇ ਬਾਅਦ। ਮੈਂ ਆਉਣ ਸਾਰ ਫਿਰ ਉਹੀ ਗੱਲ ਫਿਰ ਉਹਨੇ ਰੱਖਣ ਦੀ ਕੋਸ਼ਿਸ਼ ਕਰੀ, ਅਸੀਂ ਜਵਾਬ ਦਿੱਤਾ। ਸਾਡੇ ਚਾਰੇ ਬੁਲਾਰੇ ਨੇ ਇੱਥੋਂ ਤੱਕ ਗੱਲ ਕਹੀ ਤੀ ਵੀ ਇਹ ਤੁਹਾਡੀ ਗੱਲ ਤਾਂ ਛੱਡੋ, ਮੰਨਾਂਗੇ ਕੀ ਮੰਨਾਂਗੇ, ਜੇ ਕੋਰਟ ਨੇ ਵੀ ਸਾਡੇ ਖਿਲਾਫ ਫੈਸਲਾ ਕਰਤਾ ਸੀ ਤਾਂ ਵੀ ਨਹੀਂ ਮੰਨਦੇ।
ਮੰਨਾਂਗੇ।
ਸਰਕਾਰ ਕੀ ਲੱਗਦਾ ਕਿਸੇ ਨਾ ਕਿਸੇ ਲੈਵਲ ਤੇ ਕੋਰਟ ਦੇ ਵਿੱਚ, ਕੋਰਟ ਦੇ ਪਾਲੇ 'ਚ ਗੇਂਦ ਸੁੱਟਣਾ ਚਾਹੁੰਦੀ ਹੈ ਸਰਕਾਰ?
ਸਰਕਾਰ ਚਾਹੁੰਦੀ ਸੀ ਵੀ ਤੁਸੀਂ ਕੋਰਟ ਚੱਲੋ, ਅਸੀਂ ਚਿੱਟਾ ਜਵਾਬ ਤੇ ਕੋਈ ਕੋਰਟ ਨਹੀਂ ਜਾਵਾਂਗੇ, ਕੋਰਟ ਮਰਜ਼ੀ ਆਪਣੀ ਮਰਜ਼ੀ ਕਰੇ, ਤੁਹਾਡੇ ਹੱਕ 'ਚ ਕਰੇ, ਸਾਡੇ ਹੱਕ 'ਚ ਕਰੇ। ਜੇ ਕੋਰਟ ਨੇ ਸਾਡੇ ਉਲਟ ਵੀ ਕਰਤਾ, ਸਾਡੇ ਬੁਲਾਰੇ ਨੇ ਗੱਲ ਕਹੀ, ਸਾਡੀ ਸਾਰੇ ਮੈਨੂੰ ਕਹੇ, ਇਕੱਲੇ ਉਹਨਾਂ ਨਹੀਂ ਗੱਲਾਂ ਨੇ ਕਹੀ ਹੈ ਵੀ ਅਸੀਂ ਕੋਰਟ ਧਰਨਾ ਨਹੀਂ ਚੱਕਾਂਗੇ ਕੋਰਟ ਦੇ ਕਹੀ। ਜਿਹਦੀ ਡੱਲਿਆਂ ਨੇ ਰੱਖੀ ਹੈ ਵੀ ਜਿਹੜੇ ਅਸੀਂ 40 ਲੀਟਰਾਂ ਸਾਡੇ ਗੋਲੀਆਂ ਮਾਰੋ, ਉਹ ਕਹਿੰਦੇ ਵੀ ਸਾਡੇ ਨਾਲ ਹੋਰ ਜਥੇਬੰਦੀਆਂ ਵੀ ਸਾਡੇ ਨਾਲ ਉਹ ਹੱਕ 'ਚ ਨੇ, ਵੀ ਫਿਰ ਤੁਸੀਂ ਉਹਨਾਂ ਦਾ ਹੱਕ 'ਚ ਲੈ ਕੇ ਇਹ ਬਿੱਲ ਰੱਖੋ, ਸਾਡੇ ਗੋਲੀ ਮਾਰ ਕਹੀ ਹੈ ਗੱਲ ਜੋ।
ਤੇ ਹੁਣ ਕੀ ਹੈ ਜੀ ਅੰਦੋਲਨ ਤੁਹਾਡਾ ਹੈਗਾ, ਅੱਜ 44 ਦਿਨ ਹੋ ਗਏ, ਕਿੱਦਾਂ ਇਹਨੂੰ ਹੋਰ ਤਿੱਖਾ ਕਰੋਗੇ? ਇੱਕ ਤਾਂ 26 ਦਾ ਪ੍ਰੋਗਰਾਮ ਹੈ ਤੇ 15 ਦੀ ਮੀਟਿੰਗ ਤੋਂ ਪਹਿਲਾਂ ਵੀ ਕੁਝ ਪਲਾਨ ਕਰਨਗੇ?
ਹੁਣ ਅਸੀਂ 26 ਦਾ ਹੀ ਕਰਾਂਗੇ, 26 ਦੀਆਂ ਤਿਆਰੀਆਂ ਸਾਡੀਆਂ। ਉਹ ਸਰਕਾਰ ਨੇ ਵੀ ਸਾਨੂੰ 15 ਦੀ ਮੀਟਿੰਗ ਤਾਂ ਦੁਬਾਰੇ ਦਿੱਤੀ ਹੈ, ਉਹ ਮੀਟਿੰਗ ਤੇ ਅਸੀਂ ਆਪਦੀਆਂ ਮੀਟਿੰਗਾਂ ਕਰਾਂਗੇ, ਆਪਦੀਆਂ ਇਕੱਲੇ ਇਕੱਲੇ ਜਥੇਬੰਦੀਆਂ ਮੀਟਿੰਗਾਂ ਕਰਾਂਗੇ। 26 ਦੀ ਸਾਡੀ ਪੂਰੀ ਤਿਆਰੀ ਆ, ਕਹਿ ਕੇ ਆਏ ਉਹਨਾਂ ਨੂੰ ਅਸੀਂ ਵੀ 26 ਨੂੰ ਅਸੀਂ ਉਹਦਾ ਪ੍ਰੋਗਰਾਮ ਕਰਾਂਗੇ ਹੀ ਕਰਾਂਗੇ, ਇਹ ਨਹੀਂ ਗੱਲ।
ਤੇ 26 ਨੂੰ ਦਿੱਲੀ ਦੀਆਂ ਸੜਕਾਂ ਤੇ ਟਰੈਕਟਰ ਪਰੇਡ ਜਿਹੜਾ ਹੈ ਕਿਸਾਨ ਸੰਗਠਨ ਕਰਨਗੇ ਤਿਰੰਗੇ ਝੰਡੇ ਦੇ ਨਾਲ।
ਉਸ ਦਿਨ ਮੌਕੇ ਤੇ ਦੱਸਾਂਗੇ ਵੀ ਮਤਲਬ ਕਿਹੜੇ ਪਾਸੇ ਨੂੰ ਕਿੱਧਰ ਨੂੰ ਜਾਣਾ, ਉਹ ਮੌਕੇ ਤੇ ਦੱਸਿਆ ਜਾਊਗਾ। ਹਾਂ।
ਜੀ, ਇਹ ਸੀਗੇ ਰੁਲਦੂ ਸਿੰਘ ਮਾਨਸਾ ਜੀ ਤੇ ਸਾਫ਼ ਕਹਿ ਰਹੇ ਨੇ ਕਿ ਭਾਵੇਂ ਕੋਰਟ ਜਿਹੜਾ ਹੈ ਇਹਨਾਂ ਦੇ ਖਿਲਾਫ ਜਿਹੜਾ ਹੈ ਉਹ ਡਿਸੀਜਨ ਦੇ ਦੇ, ਪਰ ਇਹ ਜਿਹੜਾ ਨੇ ਉਹ ਨਹੀਂ ਮੰਨਣਗੇ। ਸਾਡੇ ਨਾਲ ਨੇ ਸੰਧੂ ਸਾਹਿਬ, ਉਹਨਾਂ ਨਾਲ ਗੱਲ ਕਰਾਂਗੇ। ਸੰਧੂ ਸਾਹਿਬ, ਕੀ ਨਿਕਲ ਰਿਹਾ ਹੁਣ ਜੀ ਅਲਟੀਮੇਟਲੀ ਸਰਕਾਰ ਜਿਹੜਾ ਹੈ ਮੰਨ ਨਹੀਂ ਰਹੀ ਹੈ?
ਸਰਕਾਰ ਦਾ ਵਤੀਰਾ ਬਹੁਤ ਮਾੜਾ ਸੀ ਅੱਜ, ਤੇ ਉਹਨਾਂ ਨੇ ਆਫਰ ਕੀਤਾ ਤੁਸੀਂ ਸੁਪਰੀਮ ਕੋਰਟ ਆ ਜਾਓ। ਸੁਪਰੀਮ ਕੋਰਟ ਨੂੰ 11 ਤਰੀਕ ਪਈ ਹੋਈ ਆ। ਇਹਨਾਂ ਨੇ ਆਪਣੇ ਬੰਦੇ ਕੋਲੋਂ ਅਪੀਲ ਕਰਾਈ ਆ, ਅਸੀਂ ਤਾਂ ਕੋਰਟ 'ਚ ਗਏ ਨਹੀਂ, ਨਾ ਸਰਕਾਰ ਕੋਰਟ 'ਚ ਗਈ ਹੈ। ਸੁਪਰੀਮ ਕੋਰਟ ਨੇ ਉਲਟਾ ਸਰਕਾਰ ਨੂੰ ਕਿਹਾ ਵੀ ਗੱਲਬਾਤ ਕਰਕੇ ਕਿਸਾਨਾਂ ਦਾ ਮਸਲਾ ਹੱਲ ਕਰੋ। ਉਹ ਅੱਜ ਤਰੀਕ ਦੇਣਾ ਚਾਹੁੰਦੀ ਸੁਪਰੀਮ ਕੋਰਟ। ਇਹਨਾਂ ਨੇ ਕਹਿੰਦਾ ਸਾਡੀ ਗੱਲਬਾਤ ਚੱਲਦੀ ਹੈ, ਉਹ ਉੱਥੇ ਝੂਠ ਬੋਲ ਕੇ ਤਰੀਕ ਲੈ ਲਈ ਹੈ। ਉਹ ਹੁਣ 11 ਤਰੀਕ ਆ, ਕੀ ਕਹਿੰਦੀ ਕੋਰਟ? ਨਹੀਂ, ਕੋਰਟ ਤਾਂ ਇਹ ਕਹਿ ਰਹੇ ਵੀ ਸੈਟਲਮੈਂਟ ਕਰੋ, ਕਿਸਾਨਾਂ ਦੀਆਂ ਪੀਸਫੁਲ ਮੁਜ਼ਾਹਰਾ ਕਰ ਰਹੇ ਆ, ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ, ਉਹਨਾਂ ਦੀਆਂ ਜੈਨੂਅਨ ਡਿਮਾਂਡਸ ਆ। ਇਹ ਵੀ ਉਹਨੇ ਕਿਹਾ ਵੀ ਇਹ ਤੁਹਾਨੂੰ ਬਹਿ ਕੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਉਹ ਸਾਨੂੰ ਹੁਣ ਕਹਿੰਦੇ ਕੋਰਟ ਵਿੱਚ ਤੁਸੀਂ ਆ ਜਾਓ, ਅਸੀਂ ਕਹਿੰਦੇ ਦਿੱਲੀ ਵਿੱਚ ਤੇ ਸੁਣ ਲਓ। ਅਸੀਂ ਦੋ ਟੋਕ ਕਹਿਤਾ ਵੀ ਸੁਪਰੀਮ ਕੋਰਟ ਵਿੱਚ ਤੁਹਾਡਾ ਕੀ ਵਤੀਰਾ, ਜੇ ਤੁਸੀਂ ਚਾਹੁੰਦੇ ਹੋ ਰੱਦ ਕਰਨਾ ਤੁਸੀਂ ਕ੍ਰੈਡੀਬਿਲਟੀ ਲਓ, ਤੁਸੀਂ ਕੋਰਟਾਂ ਦੇ ਕਿਉਂ ਛੱਡਣਾ ਚਾਹੁੰਦੇ ਹੋ? ਪਾਸ ਤੁਸੀਂ ਕੀਤੇ ਕਾਨੂੰਨ, ਤੁਸੀਂ ਮੁੜ ਕੇ ਕੋਰਟਾਂ ਕੋਲ ਵਰਡਿਕਟ ਲੈਂਦੇ ਫਿਰੋ, ਉਹਨਾਂ ਡਿਲੇ ਹੋ ਕੇ ਜਾਂ ਤੇ ਤੁਸੀਂ ਕਾਨੂੰਨ ਲਾਗੂ ਕਰ ਦੇਵੋ, ਇਹ ਤਾਂ ਮੈਥਡ ਕੋਈ ਠੀਕ ਨਹੀਂਗਾ। ਉਹ ਤੇ ਉਹ ਆਏ ਨਹੀਂ ਹਾਲੇ, ਤੇ ਅਸੀਂ ਬੜਾ ਸਖਤੀ ਨਾਲ ਕਹਿ ਦਿੱਤਾ ਵੀ ਅਸੀਂ ਆਪਣਾ ਅੰਦੋਲਨ ਜਾਰੀ ਰੱਖਾਂਗੇ, ਤੁਸੀਂ ਆਪਣੀ ਤਿਆਰੀ ਕਰੋ, ਅਸੀਂ ਆਪਣੀ ਕਰਾਂਗੇ।
ਤੇ ਹੁਣ ਕੀ ਹੈ, ਜਥੇਬੰਦੀਆਂ 26 ਤਰੀਕ ਨੂੰ ਦਿੱਲੀ ਦੀਆਂ ਸੜਕਾਂ ਤੇ ਟਰੈਕਟਰ ਪਰੇਡ ਕੱਢੇਗੀ?
ਪਹਿਲਾਂ ਤਾਂ 13 ਨੂੰ ਦੁੱਲੇ ਭੱਟੀ ਦਾ ਸ਼ਹੀਦੀ ਦਿਨ ਮਨਾਵਾਂਗੇ ਲੋਹੜੀ ਦੇ ਦਿਨ ਤੇ, ਨਾਲ ਇਹਨਾਂ ਦੇ ਕਾਲੇ ਕਾਨੂੰਨ ਉਹਦਾ ਅਗਨੀ ਵਿੱਚ ਸਾੜਾਂਗੇ, ਤੇ 18 ਤਰੀਕ ਨੂੰ ਔਰਤਾਂ ਦਾ ਦਿਵਸ ਮਨਾਵਾਂਗੇ, 23 ਤਰੀਕ ਨੂੰ ਨੌਜਵਾਨਾਂ ਦਾ ਦਿਵਸ ਮਨਾਵਾਂਗੇ, 26 ਨੂੰ ਪਾਰਲੀਮੈਂਟ ਵੱਲ ਮਾਰਚ ਕਰਾਂਗੇ।
ਜੀ, ਤੇ ਕੱਲ ਵੀ ਸਰ ਛੋਟੂ ਰਾਮ ਦਾ ਕੁਝ ਤੁਸੀਂ ਆਬਜ਼ਰਵ ਕਰ ਰਹੇ ਹੋ?
ਹਾਂ, ਉਹ ਤਾਂ ਰੋਜ਼ ਚੱਲਦਾ ਰਹਿੰਦਾ, ਕੋਈ ਨਾ ਕੋਈ ਚੱਲਦਾ ਰਹਿੰਦਾ।
ਤੇ ਅਲਟੀਮੇਟਲੀ ਕੀ ਹੈ, ਸਰਕਾਰ ਦੇ ਰੁਖ ਤੋਂ ਕੀ ਲੱਗ ਰਿਹਾ, ਸਰਕਾਰ ਜਿਹੜਾ ਕੋਰਟ ਦੇ ਪਾਲੇ 'ਚ ਗੇਂਦ ਸੁੱਟਣਾ ਚਾਹ ਰਹੀ ਹੈ?
ਕੋਰਟ ਚਾਹੁੰਦੀ ਆ ਵੀ ਅਸੀਂ ਬਚ ਜਾਈਏ, ਆਪਣਾ ਜਿਹੜਾ ਥੁੱਕ ਕੇ ਨਾ ਚੱਟੀਏ, ਕੋਰਟ ਦੇ ਪਾਲੇ ਵਿੱਚ ਸਿੱਟ ਕੇ ਆਪਣਾ ਛਿੱਲ ਬਚਾਉਣਾ ਚਾਹੁੰਦੀ ਆ। ਜੇ ਕੋਰਟ ਰੱਦ ਕਰ ਦੇਵੇ ਤਾਂ ਵੀ ਕਹਦੇ ਕੋਰਟ ਨੇ ਰੱਦ ਕਰਤਾ, ਜੇ ਕੋਰਟ ਉਹਦੇ ਫੇਵਰ ਚੱਲੂਗੀ ਕੋਈ ਹੁਣ ਕੀ ਕਰੀਏ, ਕੋਰਟ ਨੇ ਤਾਂ ਸਾਡੇ ਹੱਕ 'ਚ ਕਹਿ ਦਿੱਤਾ। ਜਾਣੀ ਸਰਕਾਰ ਫੈਸਲਾ ਕਰਨ ਦੀ ਸ਼ਕਤੀ ਨਹੀਂ ਰੱਖ ਰਹੀ, will power ਨਹੀਂ ਉਹਨਾਂ ਦੀ ਹੈਗੀ। ਹਾਂ, ਕਿਸਾਨਾਂ ਨੇ ਕਿਹਾ ਹੈ, ਉਹਨਾਂ ਨੇ ਕਿਹਾ ਵੀ ਬਹੁਤ ਸਾਰੇ ਕਿਸਾਨ ਆ ਇਹਦੇ ਹੱਕ 'ਚ ਆ। ਉਹਨਾਂ ਨੇ ਫਿਰ ਉਦੋਂ ਕਿਹਾ ਡੱਲੇਵਾਲ ਸਾਹਿਬ ਨੇ ਵੀ ਜੇ ਤੁਹਾਨੂੰ ਇਹ ਲੱਗਦੇ ਦੇਸ਼ ਧਰੋਹੀ ਆ, ਇਹਨਾਂ ਦੇ ਗੋਲੀ ਮਾਰੋ, ਜਿਹੜੇ ਤੁਹਾਡੇ ਹੱਕ ਵਾਲੇ ਰੱਖ ਲਓ, ਇਹਨੂੰ ਮਾਰ ਦਿਓ ਸਾਰਿਆਂ ਨੂੰ। ਤੁਹਾਡੇ ਕੋਲ ਇੱਕ ਜਥੇਬੰਦੀ ਨਹੀਂ। ਇਹਨਾਂ ਦੇ ਬੀਜੇਪੀ ਦੇ ਲੀਡਰ ਨੇ ਹਰਿਆਣੇ ਵਿੱਚ ਐਸਵਾਈਐਲ ਦੇ ਸਵਾਲ ਤੇ ਧਰਨਾ ਲਾਇਆ, ਹਰਿਆਣੇ ਦੇ ਕਿਸਾਨਾਂ ਨੇ ਪੱਟਤਾ ਵੀ ਜੇ ਕੋਈ ਜ਼ਮੀਨ ਨਹੀਂ ਰਹੂਗੀ ਪਾਣੀ ਅਸੀਂ ਕਰਾਂਗੇ। ਤੇ ਉਹਨੇ ਨੇ ਕਹਿਤਾ ਗੁਰਨਾਮ ਨੇ, ਚੜੂਨੀ ਨੇ, ਵੀ ਅਸੀਂ ਪਾਣੀ ਛੱਡਤਾ ਪੰਜਾਬ ਵਾਲਿਆਂ ਨੂੰ, ਅਸੀਂ ਭਰਾ ਭਰਾ ਆ। ਤੇ ਪੰਜਾਬ ਵਾਲਿਆਂ ਕਹਿਤਾ ਜਦੋਂ ਸਾਡੇ ਛੋਟੇ ਭਰਾ ਨੂੰ ਲੋੜ ਪਊਗੀ ਅਸੀਂ ਪਾਣੀ ਦੇ ਦਾਂਗੇ। ਸਰਕਾਰਾਂ ਦੇ ਕੰਮ ਇਹਦੇ ਵਿੱਚ ਉਹ ਆਪਸ ਵਿੱਚ ਲੜਾਉਣ ਦੀਆਂ, ਅੰਦੋਲਨ ਨੂੰ ਪਾਉਣ ਦੀਆਂ ਕੋਸ਼ਿਸ਼ਾਂ ਕਰਦੇ ਆ, ਉਹ ਕਾਮਯਾਬ ਨਹੀਂ ਹੋਏ ਹਾਲੇ ਤੱਕ।
ਇਹ ਸੀਗੇ ਕੁਲਵੰਤ ਸਿੰਘ ਸੰਧੂ ਜੀ, ਜਮਹੂਰੀ ਕਿਸਾਨ ਸਭਾ ਦੇ ਆਗੂ। ਤੇ ਕਿਸਾਨ ਆਗੂਆਂ ਨੇ ਸਾਫ਼ ਤੌਰ ਤੇ ਕਹਿਤਾ ਹੈ ਕਿ ਬੇਸ਼ੱਕ ਸਰਕਾਰ ਇਸ ਨੂੰ ਲਟਕਾ ਰਹੀ ਹੈ, ਪਰ ਉਹ ਜਿਹੜਾ ਆਪਣਾ ਅੰਦੋਲਨ ਹੈ ਉਹਨੂੰ ਹੋਰ ਤਿੱਖਾ ਕਰਨਗੇ। ਸਰਕਾਰ ਬੇਸ਼ੱਕ ਨਾ ਕਰ ਰਹੀ, ਮਨਾ ਕਰ ਰਹੀ ਹੈ ਕਿ ਅਮੈਂਡਮੈਂਟਸ ਹੀ ਉਹ ਉਸ ਦੇ ਵਾਸਤੇ ਤਿਆਰ ਨੇ ਤੇ ਕਾਨੂੰਨ ਰੱਦ ਨਹੀਂ ਹੋਣਗੇ, ਪਰ ਕਿਸਾਨ ਜਥੇਬੰਦੀਆਂ ਡਟੀਆਂ ਹੋਈਆਂ ਨੇ ਤੇ ਕਹਿ ਰਹੇ ਨੇ ਭਾਵੇਂ ਜਾਂ ਤਾਂ ਬਿੱਲ ਰੱਦ ਕਰੋ ਜਾਂ ਜਿਹੜਾ ਹੈ ਜਿਹੜੇ ਕਿਸਾਨ ਆਗੂ ਲੀਡ ਕਰ ਰਹੇ ਨੇ ਜਾਂ ਉਹਨਾਂ ਨੂੰ ਗੋਲੀ ਮਾਰ ਦਿਓ। ਤੇ ਕਿਸਾਨ ਆਗੂ ਨੇ ਉਹ ਤਿਆਰੀ ਕਰ ਰਹੇ ਨੇ। 26 ਦੇ ਜਿਹੜਾ ਟਰੈਕਟਰ ਪਰੇਡ ਹੈਗਾ ਉਸ ਤੋਂ ਪਹਿਲੇ ਵੀ ਕੁਝ ਉਹਨਾਂ ਦੇ ਪ੍ਰੋਗਰਾਮਸ ਹੈਗੇ। 15 ਤਰੀਕ ਨੂੰ ਇੱਕ ਵਾਰ ਦੁਬਾਰਾ ਜਿਹੜਾ ਹੈ ਉਹ ਮੀਟਿੰਗ ਰੱਖੀ ਗਈ ਹੈ ਜਥੇਬੰਦੀਆਂ ਤੇ ਸੈਂਟਰ ਮਿਨਿਸਟਰਸ ਦੇ ਵਿਚਕਾਰ। ਵਿਗਿਆਨ ਭਵਨ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਸਚਿਨ ਕੁਮਾਰ, ABP Sanjha।
आज भारत सरकार की किसान यूनियन के साथ वार्ता 2 बजे प्रारंभ हुई। वार्ता में तीनों कानूनों से संबंधित ही चर्चा होती रही, लेकिन कोई निर्णय आज नहीं हो सका।
सरकार का लगातार यह आग्रह रहा कि रिपील के अतिरिक्त कोई और विकल्प अगर यूनियन दे तो सरकार उस पर विचार करेगी, लेकिन बहुत देर तक चर्चा के बाद भी कोई विकल्प आज प्रस्तुत नहीं किए जा सके और इसलिए आज चर्चा का दौर यहीं स्थगित हुआ और यूनियन और सरकार दोनों ने मिलकर ये तय किया है कि 15 जनवरी को पुनः दोपहर 12 बजे वार्ता के लिए इकट्ठा होंगे। वो लोग भी अपने यहाँ बात करेंगे, हम लोग भी अपने यहाँ बात करेंगे और मुझे आशा है कि 15 तारीख की जो बैठक होगी उसमें कोई समाधान ढूंढने में हम लोग सफल होंगे।
सर, क्या 15 तारीख को जब आएंगे तो क्या किसानों ने ये आश्वासन दिया कि कोई नए विकल्प लेकर आएंगे? क्या इस पर जो आप कह रहे हैं?
स्वाभाविक रूप से अंदर जब चर्चा होती है तो बहुत सारी बातें होती हैं और उन सब बातों को सार्वजनिक करना उचित नहीं होता, लेकिन जब चर्चा हुई और चर्चा में निर्णय तक नहीं पहुंच सके तो निश्चित रूप से कई विषय ऐसे हैं जो उनके भी ध्यान में आए, कई विषय ऐसे हैं जो हमारे भी ध्यान में आए। तो इसलिए जब अगली चर्चा होगी तो अगली चर्चा में वो सब बातचीत करके ही दोनों पक्ष बैठेंगे।
जैसे कुछ किसान नेता कह रहे हैं कि ये राज्यों पर छोड़ दिया जाना चाहिए कि वो कानून बनाए कृषि को लेकर और केंद्र सरकार अपने कानून रद्द कर दे, क्या इस तरह का कोई ऑप्शन है?
नहीं ब्रह्मा जी, आप कह रहे हो, लेकिन बैठक में किसी भी किसान नेता ने इस प्रकार का प्रस्ताव नहीं दिया। सरकार ने बार बार यह कहा है और अनुरोध किया है कि वो कुछ वैकल्पिक प्रस्ताव देंगे तो सरकार उन पर जरूर विचार करेगी।
तो सर, ये विचार करने वाला प्रस्ताव है क्या, अगर ये ऐसा विचार?
वो किसान यूनियन के तरफ से आना चाहिए ना प्रशांत जी, मेरे और आपके प्रस्ताव से कुछ होने वाला नहीं है।
सर, सरकार संत गुरु बाबा लखा सिंह को अप्रोच कर रही, क्या अभी भी लगता है कि ये जो पूरा आंदोलन केवल सिखों का है?
हमने नहीं अप्रोच। देखिए, हमने सीधा अप्रोच किसी को नहीं किया। कृषि कानूनों पर आंदोलन है, आंदोलन के जो पक्षकार हैं उनका मानना यह है कि ये कानून निरस्त किए जाने योग्य हैं। देश भर में बहुत सारे लोग इस पक्ष के हैं जो कानून का समर्थन कर रहे हैं। तो जो निरस्त किए जाने के पक्ष में हैं उन यूनियन से भी लगातार सरकार सम्मानपूर्वक वार्ता कर रही है। जो लोग समर्थन में खड़े हैं वो हमको जब अनुरोध भेजते हैं तो हम उनको भी मिलने का समय देते हैं। मुझे इस बात की प्रसन्नता है कि बाबा लखा सिंह जी सिख समाज के धार्मिक संत हैं और उनके मन में यह दर्द था कि किसान आंदोलन पर हैं, सर्दी का मौसम है और ऐसे में इसका समाधान जल्दी होना चाहिए। तो उन्होंने मुझे सूचना भेजी, मैंने बहुत सम्मान से उनका समय निश्चित किया, वो वार्ता के लिए पधारे, उन्होंने किसानों की बात को सरकार के समक्ष रखा, मैंने सरकार के कानूनी पक्ष को उनके समक्ष रखा और मैंने उनको यह भी बताया कि यूनियन से चर्चा के दौरान जो उनकी कठिनाइयां हम लोगों को संज्ञान में आईं, उन पर हम लोगों ने एक लिखित प्रस्ताव भी यूनियन को दिया कि सरकार इन पर खुले मन से विचार करने के लिए तैयार है, लेकिन यूनियन ने उन सारी चीज को खारिज कर दिया। और मैंने उनसे ये प्रार्थना की कि आप यूनियंस के लीडर्स से बात करें, यूनियन के लीडर रिपील के अतिरिक्त जो भी विचार व्यक्त करते हैं वो सीधा हमको विचार व्यक्त करें, हमको प्रस्ताव दें, अथवा वो अगर आपको भी कोई प्रस्ताव देते हैं और आप हमको कन्वे करते हैं तो भी निश्चित रूप से हम विचार करेंगे। तो मध्यस्थता के लिए हमने बाबा लखा सिंह जी को नहीं कहा, उनके मन में किसानों के प्रति जो दर्द था उसके कारण उन्होंने हमको कहा। तो स्वाभाविक रूप से विषय किसानों का भी है और विषय धार्मिक संत का भी है, तो किसानों का भी सम्मान हमारे मन में है और धार्मिक संत का भी सम्मान हमारे मन में है। इसलिए बाबा लखा सिंह जी से बहुत अच्छे वातावरण में चर्चा हुई और मुझे आशा है कि शायद उन्होंने संबंधित लोगों से बात की होगी।
जो किसान संगठन आपको समर्थन देते रहे हैं, आपसे मिलते रहे हैं, अगली बैठक में क्या उनको भी बुलाया जाएगा? बहुत सारे संगठन मिले हैं आपसे समर्थन देने के लिए।
देखिए, अभी इस प्रकार का कोई विचार नहीं है। अभी जो आंदोलनकारी पक्ष है हम उसी से बातचीत कर रहे हैं। अगर आवश्यकता पड़ेगी तो आने वाले कल में सरकार इस दिशा में विचार कर सकती है, लेकिन अभी कोई ऐसा विचार नहीं है।
सर, फार्मर का कहना है कि कहीं ना कहीं सरकार ने कहा है कि अब जो डिसीजन है वो सुप्रीम कोर्ट पे छोड़ देना चाहिए।
देखिए, दरअसल क्या है कि सरकार ने ये नहीं कहा। स्वाभाविक रूप से हम लोकतांत्रिक देश के नागरिक हैं और हमारे लोकतंत्र में राज्यसभा और लोकसभा से कोई कानून पारित होता है तो स्वाभाविक रूप से उसका विश्लेषण करने का अधिकार माननीय उच्चतम न्यायालय को ही है।
और इसलिए उच्चतम न्यायालय के प्रति प्रत्येक नागरिक की और भारत सरकार की और सभी की प्रतिबद्धता स्वाभाविक रूप से है ही। और इसलिए ये विषय आता है क्योंकि सुप्रीम कोर्ट में 11 तारीख को डेट भी लगी है, तो सुप्रीम कोर्ट की बातचीत इस मामले में आती है। लेकिन सुप्रीम कोर्ट जिस दिशा में निर्णय देंगे तो सरकार तो सुप्रीम कोर्ट के प्रति प्रतिबद्ध है ही।
क्या अगली बैठक में किसान ही नेता ही विकल्प लेकर आएंगे कि सरकार भी कुछ विकल्प लेकर आएगी?
सर,
मुझे आशा है कि विकल्प लेकर आएंगे और मुझे आशा है कि समाधान की ओर हम सब बढ़ेंगे।
सर, राकेश टिकैत जी कह रहे हैं कि हम तो कई सालों के लिए, अगले 2 साल तक के लिए हम तैयारी कर रहे हैं, मीडिया से बात करके कह रहे हैं।
सर, पहले हमने
क्या उन्होंने ये बात आपके सामने भी कही कि हम?
देखिए, दरअसल मेरे सामने तो नहीं कही, लेकिन स्वाभाविक रूप से अभिव्यक्ति की स्वतंत्रता सबको है।
सर, पहले हमने यस और नो वाला play card देखा था।
Mantri, is the government ready to set up an informal group between the farmers unions and the government side so that some point of convergence can be created?
नहीं, दरअसल अभी इस प्रकार की कई बातें बैठक में होती हैं, लेकिन इस प्रकार की बात कोई अभी अस्तित्व में नहीं है।
सर, इसके पहले हम यस और नो का प्ले कार्ड देख चुके हैं और तब से लेकर के अब तक जीतेंगे या मरेंगे तक की अगर बात आ गई है तो क्या?